ਇੰਨਾ ਕੁ ਬਣਦਾ ਇਹ ਨਹੀਂ, ਇਹ ਤੀਹ ਰੁਪਈਏ ਤੋਂ ਬਿਨਾਂ ਵੀ ਸਰਦਾ ਇਹਨਾਂ ਦਾ, ਕੋਈ ਏਡੀ ਗੱਲ ਨਹੀਂ ਵੀ ਜੇ ਆਪਾਂ ਕਹਿ ਦਈਏ। ਦੇਖੋ ਉਧਰ ਨੂੰ ਮਾਰੀ ਨਿਗਾਹ, ਕੈਮਰਾ ਮਾਰੀ, ਦੇਖ ਕਿੱਡਾ ਸੋਹਣਾ ਮਾਹੌਲ ਆ। ਕਿਆ ਬਾਤ ਆ, ਕਿਆ ਬਾਤ ਆ, ਆਨੰਦ ਆਊਗਾ ਤੁਹਾਨੂੰ ਯਾਰ ਇੱਥੇ। ਪ੍ਰੀਤ ਤੂੰ ਤਾਂ ਮੇਰੇ ਪੈਰ ਖੇੜੀ ਜਾਂਦਾ ਓਏ। ਸੱਜਣੋ, ਬਾਹਲੇ ਬੰਦਿਆਂ ਨੂੰ ਪਤਾ ਨਹੀਂ ਹੋਣਾ ਕਿ ਮੋਰਗਨ ਝੀਲ ਤੇ ਤੁਸੀਂ ਥੋੜੇ ਜਿਹੇ ਪੈਸਿਆਂ ਦੇ ਨਾਲ ਬਹੁਤ ਵਧੀਆ ਪਰਿਵਾਰ ਦੇ ਨਾਲ ਪਿਕਨਿਕ ਮਨਾ ਸਕਦੇ ਆ। ਸਾਡੇ ਏਰੀਏ ਦੇ ਤਾਂ ਖਾਸ ਤੌਰ ਤੇ ਮੋਰਗਨ ਝੀਲ, ਮੋਰਗਨ ਝੀਲ ਹੈ ਕਿੱਥੇ ਆ? ਤੀਹ ਕੁ ਰੁਪਈਏ ਦੇ ਨਾਲ ਤੁਸੀਂ ਪੂਰੀ ਝੀਲ ਦਾ ਆਨੰਦ ਲੈ ਸਕਦੇ ਆ। ਤੀਹ ਰੁਪਈਏ ਮਤਲਬ ਪਕੌੜੇ ਵੀ ਨਹੀਂ ਆਉਂਦੇ ਅੱਜ ਕੱਲ੍ਹ ਤੀਹਾਂ ਰੁਪਈਆਂ 'ਚ। ਤੀਹ ਰੁਪਈਆਂ ਦੇ ਵਿੱਚ ਤੁਸੀਂ ਕਿਸ਼ਤੀ ਲੈ ਕੇ ਪੂਰੀ ਝੀਲ ਦਾ ਆਨੰਦ ਲੈ ਸਕਦੇ ਆ। ਹੈ ਕਿੱਥੇ ਆ ਇਹ? ਆਜੋ ਲੰਘਿਓ। ਤਾਂ ਇਹ ਹੈਗੇ ਆ ਸਰਦਾਰ ਅਜਮੇਰ ਸਿੰਘ ਦੇ ਪਿੰਡ, ਸਰਦਾਰ ਬਲਦੇਵ ਸਿੰਘ, ਸਰਦਾਰ ਅਜਮੇਰ ਸਿੰਘ ਹੋਣਾ ਦੇ ਪਿੰਡ ਦੇ ਵਿੱਚ, ਚੱਕਰ ਪਿੰਡ ਦੇ ਵਿੱਚ ਹੈ ਮੋਰਗਨ ਝੀਲ। ਕਿਉਂ ਕਿਹਾ ਜਾਂਦਾ? ਮੋਰਗਨ ਨੇ, ਗੋਰੇ ਨੇ ਇਸ ਝੀਲ ਨੂੰ ਇੱਕ ਕਰੋੜ ਰੁਪਈਆ ਡੋਨੇਟ ਕੀਤਾ ਸੀ ਜਦੋਂ ਇਹ ਝੀਲ ਬਣਨੀ ਸਟਾਰਟ ਹੋਈ ਸੀ। ਇਸ ਚੱਕਰ ਪਿੰਡ ਦੀ ਜੇ ਮੈਂ ਥੋੜੀ ਜਿਹੀਆਂ ਪ੍ਰਾਪਤੀਆਂ ਗਿਣਾ ਦਿਆਂ ਤਾਂ ਇਸ ਚੱਕ ਇਸ ਚੱਕਰ ਪਿੰਡ ਦੀ ਅਕੈਡਮੀ, ਸ਼ੇਰੇ ਪੰਜਾਬ ਅਕੈਡਮੀ ਨੇ ਤਕਰੀਬਨ ਇਸ ਪਿੰਡ ਨੂੰ ਵਰਲਡ ਲੈਵਲ ਦੇ ਦਸ ਤੋਂ ਪੰਦਰਾਂ ਸੁਪਰਸਟਾਰ ਦਿੱਤੇ ਹੋਣਗੇ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇੰਨਾ ਕੰਮ ਹੋਇਆ। ਅੱਜ ਹਰ ਸੀਜ਼ਨ ਦੇ ਵਿੱਚ ਸ਼ੁਰੂਆਤ ਕੀਤੀ ਜਾਂਦੀ ਆ। ਕੁਛ ਕਿਸ਼ਤੀਆਂ ਜਿਹੜੀਆਂ ਪਰਿਵਾਰਾਂ ਨੇ ਦਾਨ ਕੀਤੀਆਂ, ਦਿੱਤੀਆਂ ਕਿਸ਼ਤੀਆਂ ਇਸ ਝੀਲ ਵਾਸਤੇ। ਹਾਂਜੀ, ਤੁਸੀਂ ਇੱਥੇ ਕੰਟੀਨ ਬਣੀ ਹੋਈ ਹੈ, ਜੇ ਤੁਸੀਂ ਪਰਿਵਾਰ ਸਮੇਤ ਆਓ ਤਾਂ। ਚਲੋ ਅੱਜ ਤਾਂ ਮਹੂਰਤ ਹੈ ਨਵੇਂ ਸੀਜ਼ਨ ਦਾ, ਤਾਂ ਕਰਕੇ ਇੰਨਾ ਜ਼ਿਆਦਾ ਇੱਥੇ ਹੈਗਾ ਕਰਾਊਡ ਹੈਗਾ, ਨਹੀਂ ਇੰਨਾ ਕਰਾਊਡ ਨਹੀਂ ਹੁੰਦਾ, ਪਰ ਟਾਵੇਂ ਟੱਲੇ ਲੋਕ ਹੁੰਦੇ ਆ। ਪਰ ਉਸ ਤੋਂ ਬਾਅਦ ਤੁਸੀਂ ਇੱਥੇ ਆਓਗੇ, ਫਿਰ ਉੱਥੋਂ ਤੁਸੀਂ ਟਿਕਟ ਵੀ ਲੈ ਸਕਦੇ ਆ। ਉੱਥੋਂ ਕਿਸ਼ਤੀ ਦੀ ਟਿਕਟ ਤੁਹਾਨੂੰ ਤੀਹ ਕੁ ਰੁਪਏ ਦੀ, ਪੱਚੀ ਤੀਹ ਰੁਪਏ ਦੀ ਟਿਕਟ ਮਿਲ ਜੂਗੀ। ਫਿਰ ਤੁਸੀਂ ਐਂ ਆਉਂਗੇ ਇੱਧਰਲੇ ਪਾਸੇ, ਇੱਧਰਲੇ ਪਾਸੇ ਆ ਕੇ ਤੁਸੀਂ ਇਹਨਾਂ ਕਿ ਅੱਜ ਮਹੂਰਤ ਹੈ, ਉਹ ਤੁਹਾਨੂੰ ਉੱਧਰਲੇ ਪਾਸੇ ਕਿਸ਼ਤੀਆਂ ਤੇ ਬੱਚੇ ਫਿਰਦੇ ਦਿਖਾਈ ਦਿੰਦੇ ਹੋਣਗੇ। ਤੁਸੀਂ ਇੱਥੇ ਕਿਸ਼ਤੀਆਂ ਤੇ ਆਨੰਦ ਲੈ ਸਕਦੇ ਆ ਪੂਰਾ। ਆਪਾਂ ਵੀ ਚੱਲਦੇ ਆ, ਬੈਠਦੇ ਆ ਕਿਸ਼ਤੀ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਕਿਸ਼ਤੀ ਦੇ ਅੰਦਰ ਜਾ ਕੇ ਫਿਰ ਤੁਹਾਨੂੰ ਕਿਹੋ ਜਿਹਾ ਆਨੰਦ ਆਊਗਾ। ਲੈ ਵੀ ਸੱਜਣੋ, ਤੁਸੀਂ ਐ ਆਨੰਦ ਲੈ ਸਕਦੇ। ਪ੍ਰੀਤ ਐ ਨੂੰ ਮੋੜ ਦੇ, ਇੱਧਰ ਨੂੰ ਮੋੜ, ਐ ਮੁੜੂ।
ਮੈਨੂੰ ਗੇਅਰ
ਹਾਂ ਲੈ ਵੀ ਐ ਤੁਸੀਂ ਬਹਿ ਕੇ ਪਰਿਵਾਰ ਸਮੇਤ ਬਹਿਣ ਵਾਲਾ ਕੰਮ ਆ। ਇੱਥੇ ਤੁਸੀਂ ਕੁਰਕੁਰੇ ਕਰਕਰੇ ਧਰ ਲੈਣੇ ਆ ਹਨਾ, ਠੰਡੇ ਦੀ। ਆਹ ਦੇਖ ਇੱਥੇ ਆਹ ਰੱਖਣ ਨੂੰ, ਆਹ ਦੇਖ ਹੈਗਾ ਯਾਰ ਪੂਰਾ ਗਲਾਸ ਧਰਨ ਨੂੰ।
ਆ ਹੈਗਾ ਰੱਖਣ ਨੂੰ ਕੱਪ ਹੋਲਡਰ।
ਪ੍ਰੀਤ ਐ ਨੂੰ ਚੱਲ ਯਾਰ, ਆਪਾਂ ਉਹ ਦਿਖਾ ਕੇ ਲਿਆਉਂਦੇ ਆ ਤੁਹਾਨੂੰ।
ਪਿੰਡ ਕੱਲਾ ਨਾ ਤੁਸੀਂ ਇਸ ਪਿੰਡ ਚੱਕਰ ਪਿੰਡ ਲੁਧਿਆਣੇ ਦਾ ਪਿੰਡ ਆ, ਕੱਲਾ ਤੁਸੀਂ ਇੱਥੇ ਤੀਹ ਰੁਪਏ ਦੇ ਵਿੱਚ ਇਸੇ ਗੱਲ ਦਾ ਆਨੰਦ ਨਹੀਂ ਲੈ ਸਕੋਗੇ ਕਿ ਝੀਲ ਦਾ ਆਨੰਦ। ਇੱਥੇ ਕਈ ਝੀਲਾਂ ਬਣੀਆਂ ਹੋਈਆਂ। ਪਹਿਲੀ ਤਾਂ ਗੱਲ ਇਹ ਆ, ਚੱਕਰ ਪਿੰਡ ਦੇ ਵਿੱਚ ਮੋਰਗਨ ਲੇਕ ਕੱਲੀ ਨਹੀਂ ਬਣੀ ਹੋਈ, ਤਿੰਨ ਲੇਕਾਂ ਬਣੀਆਂ ਹੋਈਆਂ ਇੱਥੇ। ਤੇ ਨੰਬਰ ਦੋ ਤੇ ਸੱਜਣੋ, ਇਸ ਪਿੰਡ ਦੀ ਕੱਲੀ ਕੱਲੀ ਚੀਜ਼ ਦੇਖਣ ਵਾਲੀ ਆ। ਇਸ ਪਿੰਡ ਦੀ ਲਾਇਬ੍ਰੇਰੀ, ਇਸ ਪਿੰਡ ਦੀ ਅਕੈਡਮੀ, ਇਸ ਪਿੰਡ ਦਾ ਰੈਸਟ ਹਾਊਸ, ਇਸ ਪਿੰਡ ਦੀ ਤੁਸੀਂ, ਮੈਂ ਨਾ ਕਰਨੇ ਤੈਨੂੰ ਕਹੂੰਗਾ ਉਹ ਟੈਂਕੀ ਵੱਲ ਨੂੰ ਮਾੜਾ ਜਿਹਾ ਕੈਮਰਾ ਮਾਰੀ, ਦਰਖਤਾਂ ਦੇ ਓਲੇ ਇੱਕ ਜਗ੍ਹਾ ਹੈ ਰੈਸਟ ਹਾਊਸ, ਜਿੱਥੇ ਮਤਲਬ ਕੋਈ ਕਿਸੇ ਪਿੰਡ ਦੀ ਪੰਚਾਇਤ ਨੇ ਆ ਕੇ ਰਹਿਣਾ ਤਾਂ ਉੱਥੇ ਰੈਸਟ ਹਾਊਸ ਵੀ ਬਣਿਆ ਹੋਇਆ, ਬਹੁਤ ਅਲੀਸ਼ਾਨ ਰੈਸਟ ਹਾਊਸ ਬਣਿਆ।
ਕੀ ਲਾ ਲਾਂਗੇ
ਇਸ ਪਿੰਡ ਦੇ ਵਿੱਚ ਨਾ ਮਤਲਬ ਫਲਾਂ ਵਾਲੇ ਰੁੱਖ ਇੰਨੇ ਕਾ ਤੇ ਸਾਂਝੀਆਂ ਥਾਵਾਂ ਤੇ ਮਤਲਬ ਇੰਨਾ ਕੁ ਵਧੀਆ ਤਰੀਕੇ ਨਾਲ ਸਬਜ਼ੀਆਂ ਵਗੈਰਾ ਸਾਰਾ ਕੁਝ ਲਾਇਆ ਜਾਂਦਾ ਵੀ ਕੋਈ ਵੀ ਮਰਜ਼ੀ ਪੱਟ ਕੇ ਲੈ ਜੇ। ਆਹ ਦੇਖੋ, ਆਹ ਟਿੱਲਾ ਬਣਿਆ ਹੋਇਆ, ਆਹ ਟਿੱਲਾ ਬਣਿਆ ਹੋਇਆ, ਇਹ ਟਿੱਲਾ ਕਹਿ ਦਈਏ ਕਿ ਇਹਨੂੰ ਕੀ, ਟਾਪੂ, ਟਾਪੂ ਬਣਿਆ ਹੋਇਆ ਇੱਥੇ, ਠੀਕ ਹੈ ਨਾ?
ਟਾਪੂ।
ਆਪਾਂ ਇਹ ਕਹਿ ਸਕਦੇ ਹਾਂ। ਆਹ ਦੇਖੋ, ਆਹ ਮੇਰੇ ਪੁੱਤ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ ਪੁੱਤਰ, ਜਿਉਂਦੇ ਰਹੋ। ਸਵਾਦ ਆ ਗਿਆ, ਸਵਾਦ ਆ ਗਿਆ। ਬੱਤਕਾਂ ਬੁੱਤਕਾਂ ਮੇਰੇ ਹਿਸਾਬ ਨਾਲ ਪ੍ਰੀਤ ਰੈਸਟ ਕਰਨ ਲੱਗ ਗਈਆਂ ਹਨਾ।
ਉਹ ਰੈਸਟ ਤੇ
ਹੂੰ ਯਾਰ ਮੈਂ ਤਾਂ ਕਹਿੰਦਾ ਪ੍ਰੈਕਟਿਸ ਬਹੁਤ ਹੁੰਦੀ ਹੈ ਯਾਰ ਲੱਤਾਂ ਦੀ।
ਲੱਤਾਂ ਮੈਂ ਨਾ ਵੀ ਦ- ਘੰਟਾ ਕੀ ਚੱਲੂ, ਇਹ ਘੰਟਾ ਵੀ ਨਹੀਂ ਚੱਲਣੀ ਹੈ, ਨਹੀਂ ਚੱਲਣੀ,
ਹਾਂ ਨਾ ਹਾਂ, ਬੰਦੇ ਦੀਆਂ ਲੱਤਾਂ ਦੀ ਪ੍ਰੈਕਟਿਸ ਵੀ ਹੁੰਦੀ ਆ। ਤੀਹ ਰੁਪਈਆਂ 'ਚ ਯਾਰ ਮੈਨੂੰ ਨਹੀਂ ਲੱਗਦਾ ਵੀ ਇੰਨਾ ਸਸਤਾ ਆਨੰਦ ਕਿਤੇ ਮਿਲ ਸਕਦਾ ਹੋਊ, ਠੀਕ ਹੈ ਕਿ ਨਹੀਂ?
ਨਹੀਂ ਲੱਗਦਾ।
ਇਸ ਇਹ ਅਸਲ ਕਿੱਥੇ ਆਹ ਆਹ ਮਰਗਾਬੀ ਦਾ ਦੇਖੀ ਆਲਣਾ, ਦੂਰ ਨਾ ਜਾ, ਉਹਨੂੰ ਡਿਸਟਰਬ ਨਾ ਕਰ।
ਓਏ ਆਹ ਨਾ ਦੇਖੀ ਕਿੱਥੇ ਪਾਇਆ ਵਾ
ਆਹ ਮਰਗਾਬੀ ਦਾ ਆਲਣਾ ਪਾਇਆ ਹੋਇਆ ਇੱਥੇ ਹੈਨਾ। ਆਹ ਦੇਖੋ, ਆਹ ਮਰਗਾਬੀ ਦਾ ਆਲਣਾ। ਉਹ ਬੱਚੇ ਵੀ ਆ, ਬੱਚੇ ਵੀ ਆ, ਬੱਚੇ ਵੀ ਆ, ਬੱਚੇ ਵੀ ਆ, ਬੱਚੇ ਵੀ ਆ। ਉਹ ਦੇਖੋ ਕਿੰਨਾ ਯਾਰ, ਉਹ ਤਾਂ ਪੂਰੀ ਪੰਚਾਇਤ ਆ ਬੱਤਕਾਂ ਜੀਆਂ ਹਨਾ। ਪੂਰਾ ਆਨੰਦ ਆ। ਮੰਨ ਲਓ ਮੈਨੂੰ ਨਹੀਂ ਲੱਗਦਾ ਇਹ ਅਸਲ ਦੇ ਵਿੱਚ ਨਾ, ਮੈਂ ਤੁਹਾਨੂੰ ਉਹ ਦੱਸਦਾ ਤੀਹ ਰੁਪਈਏ ਕਿਉਂ ਰੱਖੇ ਗਏ ਆ। ਕਿਸ਼ਤੀ ਫ੍ਰੀ ਦੇਣ ਨੂੰ ਮਾਲਕ ਦੀ ਕਿਰਪਾ ਹੈ, ਇਹਨਾਂ ਨੂੰ ਕੋਈ ਫ੍ਰੀ ਵੀ ਦੇ ਸਕਦੇ ਆ, ਕੋਈ ਚੱਕਰ ਨਹੀਂ। ਉਹ ਦੇਖ ਉਧਰ ਵੀ ਜਵਾਕਾਂ ਤੇ ਮਾਰੀ ਕੈਮਰਾ, ਉਹ ਫਿਰਦੇ ਆ ਨਜ਼ਾਰੇ ਲੈਂਦੇ। ਤੇ
ਉਹ ਬਾਰੀ ਹੋਏ ਤਾਂ ਉਧਰ ਉਹ ਜੈਕਟਾਂ ਵੀ ਆ ਗਈਆਂ।
ਹਾਂ, ਜੈਕਟਾਂ, ਲਾਈਫ ਜੈਕਟਾਂ ਤਾਂ ਹੈਗੀਆਂ ਹੀ ਹੈਗੀਆਂ, ਉਹ ਤਾਂ ਗੱਲ ਕਰ ਰਿਹਾ ਸੀਗਾ ਵੀ ਆਪਾਂ ਨਹੀਂ ਪਾਈਆਂ।
ਆਪਾਂ ਨੀ
ਤੇ ਲਾਈਫ ਜੈਕਟ ਵਗੈਰਾ ਪੂਰਾ ਹੈਗਾ ਪ੍ਰਬੰਧ ਪੂਰਾ। ਤੇ ਆਪਣਾ ਨਾ ਇਹ ਤੀਹ ਰੁਪਈਏ ਵੀ ਕਿਉਂ ਰੱਖਿਆ? ਅਸਲ ਦੇ ਵਿੱਚ ਤੀਹ ਰੁਪਈਏ ਰੱਖਿਆ ਕਿਸ਼ਤੀਆਂ ਦੀ ਮਾੜੀ ਮੋਟੀ ਮੇਨਟੇਨ ਕਰਨ ਵਾਸਤੇ ਰੱਖਿਆ ਹੋਇਆ, ਇੰਨਾ ਕੁ ਬਣਦਾ ਇਹ।
ਉਹ ਇੰਨਾ ਕੁ ਤਾਂ ਫਿਰ ਮਾੜਾ ਮੋਟਾ।
ਨਹੀਂ, ਇਹ ਤੀਹ ਰੁਪਈਏ ਤੋਂ ਬਿਨਾਂ ਵੀ ਸਰਦਾ, ਇਹਨਾਂ ਦਾ ਕੋਈ ਏਡੀ ਗੱਲ ਨਹੀਂ ਵੀ ਜੇ ਆਪਾਂ ਕਹਿ ਦਈਏ। ਦੇਖੋ ਉਧਰ ਨੂੰ ਮਾਰੀ ਨਿਗਾਹ, ਕੈਮਰਾ ਮਾਰੀ, ਦੇਖ ਕਿੱਡਾ ਸੋਹਣਾ ਮਾਹੌਲ ਆ। ਕਿਆ ਬਾਤ ਆ, ਕਿਆ ਬਾਤ ਆ, ਆਨੰਦ ਆਊਗਾ ਤੁਹਾਨੂੰ ਯਾਰ ਇੱਥੇ। ਪ੍ਰੀਤ ਤੂੰ ਤਾਂ ਮੇਰੇ ਪੈਰ ਖੇੜੀ ਜਾਂਦਾ ਓਏ।
ਆਜੋ ਆਪਾਂ ਪਿੰਡ ਦੇ ਪ੍ਰਬੰਧਕਾਂ ਨੂੰ, ਪਿੰਡ ਦੀ ਪੰਚਾਇਤ ਨੂੰ ਮਿਲਦੇ ਆਂ, ਕਿਹੜੇ ਕਿਹੜੇ ਪਰਿਵਾਰਾਂ ਨੇ ਇੱਥੇ ਕਿਸ਼ਤੀਆਂ ਦਿੱਤੀਆਂ। ਆਜੋ ਕਰਦੇ ਆਂ ਗੱਲਬਾਤ। ਤਾਂ ਆਪਾਂ ਗੱਲਬਾਤ ਕਰ ਲੈਂਦੇ ਆ ਇੱਥੇ ਕਿਹਨੇ ਕਿਹਨੇ ਕਿਸ਼ਤੀਆਂ ਦਿੱਤੀਆਂ। ਥੋੜਾ ਜਿਹਾ ਆਪਾਂ ਇੱਥੇ ਪ੍ਰਧਾਨ ਜੀ, ਕੌਣ ਕਰੂਗਾ ਗੱਲਬਾਤ? ਸਰਪੰਚ ਸਾਹਿਬ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਵੈਸੇ ਤਾਂ ਤੁਹਾਡੇ ਪਿੰਡ ਦਾ ਜਿੱਡਾ ਵੱਡਾ ਉਪਰਾਲਾ ਚੱਕਰ ਦਾ, ਉਹ ਕਈ ਪਿੰਡਾਂ ਨੂੰ ਪ੍ਰੇਰਣਾ ਦੇ ਰਿਹਾ, ਪਰ ਅੱਜ ਦਾ ਮੌਕਾ ਤਾਂ ਆਪਾਂ ਸੰਗਤ ਨੂੰ ਸੱਦਾ ਦੇ ਦਈਏ, ਦੱਸ ਦਈਏ ਵੀ ਕਿਹਨੇ ਕਿਹਨੇ ਯੋਗਦਾਨ ਪਾਇਆ ਜੀ ਇਹਦੇ ਵਿੱਚ।
ਹਾਂਜੀ ਹਾਂਜੀ।
ਅੱਜ ਦੇ ਪ੍ਰੋਗਰਾਮ 'ਚ।
ਪਹਿਲਾਂ ਤਾਂ ਤੁਹਾਡਾ ਚੈਨਲ ਦਾ ਧੰਨਵਾਦ ਕਰਦੇ ਹਾਂ, welcome ਕਰਦੇ ਹਾਂ ਆਇਆਂ ਦਾ ਚੱਕਰ ਨਗਰ ਵੱਲੋਂ। ਲੱਖ ਖੁਸ਼ੀਆਂ ਸੱਚ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੀ। ਪਰਮਾਤਮਾ ਨੇ ਸਾਡੇ ਤੇ ਬੜੀ ਅਪਾਰ ਕਿਰਪਾ ਕੀਤੀ ਹੈ
ਜੀ।
ਅੱਜ ਤੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਰਦਾਰ ਅਜਮੇਰ ਸਿੰਘ ਸਿੱਧੂ ਤੇ ਪਰਿਵਾਰ ਵੱਲੋਂ ਇੱਕ ਚੱਕਰ ਨਗਰ ਅੱਗੇ ਸੋਚ ਪੈਦਾ ਰੱਖੀ ਸੀ ਜਿਸ ਦੀ ਬਦੌਲਤ ਅੱਜ ਤੱਕ ਚੱਕਰ ਨਗਰ ਉਹਨਾਂ ਦੇ ਸੁਪਨਿਆਂ ਦੀ ਹਾਮੀ ਭਰਦਾ ਆ ਰਿਹਾ ਤੇ ਜੋ ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਚਲੇ ਗਏ ਸਾਡੇ ਨਗਰ ਦੇ ਵਿੱਚੋਂ ਉਹਨਾਂ ਦੇ ਬਦੌਲਤ ਹੀ ਅੱਜ ਸਾਡੇ ਨਗਰ ਦੇ ਨੌਜਵਾਨਾਂ ਨੇ ਮਿਲ ਕੇ ਮੋਰਗਨ ਲੇਕ ਸੀਵਰੇਜ ਕਮੇਟੀ ਦਾ ਨਾਮ ਫੇਰ ਅਮਲ ਸ਼ੁਰੂਆਤ ਕਰ ਲਿਆ ਇਹਨਾਂ ਦੇ ਲਈ ਅਸੀਂ ਚੱਕਰ ਨਗਰ ਵੱਲੋਂ, ਸਮੁੱਚੇ ਨਗਰ ਵੱਲੋਂ ਹੀ ਪਹਿਲਾਂ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਨਗਰ ਚੰਗੇ ਕੰਮਾਂ ਨੂੰ ਹਮੇਸ਼ਾ ਤਰਜੀਹ ਦਿੰਦਾ ਸੋਚ ਵਧੀਆ ਰੱਖਦਾ ਤੇ ਇਸ ਵਿੱਚ ਇਹਨਾਂ ਦੀ ਹੈਲਪ ਕੀਤੀ ਆ ਜੱਗਾ ਸਿੰਘ ਜੁਗੇ ਆਪਣਾ ਜਿਹੜੇ ਹੈਗੇ ਆ ਪ੍ਰਧਾਨ ਤੇ ਉਹਨਾਂ ਨੇ ਖੇਡ ਪ੍ਰਮੋਟਰ ਜਾਣੀ ਦੀ ਬਹੁਤ ਵਧੀਆ ਉਪਰਾਲਾ ਉਹਨਾਂ ਦਾ ਹਰ ਥਾਂ।
ਜੀ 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 ਜੀ, ਜੀ ਜੀ ਜੀ। ਜੀ, ਜੀ ਜੀ ਜੀ। ਜੀ ਜੀ, ਜੀ। ਜੀ ਜੀ ਜੀ, ਬਾਈ ਜੱਗੇ
ਹਾਂਜੀ, ਬਾਈ ਜੱਗਾ ਦਾ ਜਾਣੀ ਪੂਰਾ ਸਹਿਯੋਗ ਦਿੰਦੇ ਆ ਇਹਨਾਂ ਨੂੰ ਕਿਸ਼ਤੀ ਲਈ ਪੈਸੇ ਦਿੱਤੇ ਆ ਇਹਦੇ ਵਿੱਚ ਸਰਜੀਤ ਸਰਪੰਚ, ਸਾਬਕਾ ਸਰਪੰਚ, ਉਹਨਾਂ ਦੇ ਪਰਿਵਾਰ ਵੱਲੋਂ ਰਣਜੋਤ ਸਿੰਘ ਤੇ ਆਪਣਾ ਭਰਪੂਰ ਸਿੰਘ ਉਹਨਾਂ ਨੇ ਵੀ ਵਧੀਆ ਮੰਨ ਲਓ ਇਹਨਾਂ ਨੂੰ ਸਹਿਯੋਗ ਦਿੱਤਾ, ਕਿਸ਼ਤੀ ਦਿੱਤੀ ਆ।
ਜੀ। ਜੀ। ਜੀ, ਜੀ।
ਹੋਰ ਵੀ ਸਾਡੇ ਐਨ ਆਰ I ਭਰਾ ਵਾ ਜਿਹੜੇ ਬਾਹਰ ਗਏ ਹੋਏ ਆ ਇਹਨਾਂ ਨੂੰ ਹਾਂਜੀ, ਕਾਕਾ ਬਾਈ, ਹੋਰ ਬਹੁਤ ਸਾਰੇ ਆ।
ਜੀ, ਬਾਈ ਕਾਕਾ ਕਹਿੰਦੇ? ਕਾਕਾ ਬਾਈ
ਹੋ ਗਿਆ, ਸੱਬੀ ਹੋ ਗਿਆ, ਗੋਰਖਾ ਹੋ ਗਿਆ ਇਹ ਭਰਾਵਾਂ ਦਾ ਸਾਨੂੰ ਬਹੁਤ ਸਪੋਰਟ ਹੈ ਨਾ
ਜੀ। ਜੀ। ਬਾਈ ਕਾਕਾ, ਬਾਈ ਮੰਦਰ, ਬਾਈ ਸੱਬੀ, ਹਾਂਜੀ,
ਬਾਈ
ਤੇ ਉਹਨਾਂ ਦਾ ਵੈਸੇ ਬਹੁਤ ਵਧੀਆ ਰੋਲ ਰਿਹਾ।
ਗੋਰਖਾ। ਜੀ।
ਅਸੀਂ ਚੱਕਰ ਨਗਰ ਵਾਲੇ ਜਾਣੀ ਦੇਖਦੇ ਆ, ਉਹਨਾਂ ਵੱਲੀ ਬਹੁਤ ਜ਼ਿਆਦਾ ਉਪਰਾਲੇ ਆ।
ਬਿੱਟੂ ਬਾਈ,
ਇੱਕ ਬਿੱਟੂ ਦਿਓਲ।
ਹਾਂਜੀ ਹਾਂਜੀ, ਬਹੁਤ ਵਧੀਆ।
ਬਿੱਟੂ ਦਿਓਲ।
ਸਾਰੇ ਐਨ ਆਰ I ਭਰਾਵਾਂ ਦਾ ਧੰਨਵਾਦ ਕਰਦੇ ਆ ਜਿਹੜੇ ਦੇਸਾਂ ਪ੍ਰਦੇਸਾਂ ਦੇ ਵਿੱਚ ਆਪਣੀ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੱਢ ਭੇਜਦੇ ਆ ਤੇ ਸਾਡੇ ਨੌਜਵਾਨਾਂ ਦਾ ਹੌਸਲਾ ਰੱਖਦੇ ਆ।
ਜੀ,
ਤੇ ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਅੱਜ ਪਰਮਾਤਮਾ ਨੇ ਕਿਰਪਾ ਕੀਤੀ ਹੈ ਫੇਰ ਦੁਬਾਰਾ ਵੀ ਇੱਕ ਜਿਵੇਂ ਦੁਬਾਰਾ ਅੰਗਿਆਰ ਬਣ ਕੇ ਤੇ ਰੋਸ਼ਨੀ ਹੁੰਦੀ ਹੈ, ਇਸ ਤਰ੍ਹਾਂ ਅੱਜ ਹੋਇਆ।
ਜੀ, ਜੀ।
ਅੱਜ ਦੇਖਣ ਨੂੰ ਦੇਖੋ ਤੁਸੀਂ ਕਿੱਦਾਂ ਵੱਲੋਂ ਇਕੱਠ ਜਾਂਦੇ।
ਸਾਰੇ ਪਿੰਡ ਨੇ ਚਾਅ ਮਨਾਇਆ।
ਹਾਂਜੀ, ਚਾਅ ਮਨਾਇਆ ਤੇ ਅੱਜ ਸਾਰੇ ਹੀ ਅਸੀਂ ਮੌਜੂਦ ਆ, ਜਿੰਨੇ ਮੌਜੂਦਗੀ ਕਰਕੇ ਗਏ ਆ ਸਾਰੇ ਪੰਚਾਇਤਾਂ ਵੀ ਹੈਗੀਆਂ, ਮੰਨ ਲਓ ਸਾਬਕਾ ਪੰਚਾਇਤ ਜਿੰਨੀਆਂ ਹੈਗੀਆਂ ਉਹ ਵੀ ਆ, ਨੰਬਰਦਾਰ ਆ, ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਤੇ ਸਾਰੇ ਜਾਣੀ ਦੀ ਇੱਥੇ ਆਏ ਆ, ਜਾਣੀ ਇਹਨਾਂ ਹੌਸਲਾ ਵਧਾਉਣ ਵਾਸਤੇ।
ਜੀ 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 ਜੀ
ਅਸੀਂ ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਆ ਕਿ ਵੱਧ ਚੜ੍ਹ ਕੇ ਆਪਦਾ ਕੰਮ ਕਰਦੇ ਰਹਿਣ, ਸੇਵਾ ਨਿਭਾਉਂਦੇ ਰਹਿਣ ਤੇ ਇਹਨਾਂ ਨੂੰ ਫਲ ਲੱਗਦਾ ਰਹੂਗਾ।
ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਬਹੁਤ ਬਹੁਤ।